ਤਸਵੀਰਾਂ Ludhiana ਦੇ ਅੰਬੇਡਕਰ ਨਗਰ ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਕਿ ਮਾਡਲ ਟਾਊਨ ਨਜ਼ਦੀਕੀ ਰਾਤ ਦੇ ਸਮੇਂ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। 60 ਤੋਂ 70 ਹਥਿਆਰਬੰਦ ਨੌਜਵਾਨ ਇਲਾਕੇ ਦੇ ਵਿੱਚ ਦਾਖਲ ਹੋਏ ਨੇ। ਹਮਲਾਵਰਾਂ ਕੋਲ ਕਿਰਪਾਨਾਂ, ਦੋ ਪਿਸਤੌਲ, 10 ਤੋਂ 15 ਖੰਡੇ ਅਤੇ ਪੈਟਰੋਲ ਬੰਬ ਵਰਗੀਆਂ ਬੋਤਲਾਂ ਮੌਜੂਦ ਸਨ। ਦੱਸਦੇ ਕਿ ਇਲਾਕਾ ਵਾਸੀਆਂ ਦਾ ਦੋਸ਼ ਹੈ ਕਿ ਹਮਲਾਵਰ ਇਸ ਲਈ ਆਏ ਸਨ ਕਿਉਂਕਿ ਮੁਹੱਲੇ ਦੇ ਲੋਕਾਂ ਨੇ ਕਈ ਵਾਰ ਚਿੱਟਾ ਵੇਚਣ ਤੇ ਇਤਰਾਜ਼ ਜ਼ਾਹਰ ਕੀਤਾ। ਲੋਕਾਂ ਨੇ ਦੱਸਿਆ ਕਿ ਜਿਹੜੇ ਮੁੰਡੇ ਚਿੱਟਾ ਵੇਚ ਰਹੇ ਸਨ, ਉਹਨਾਂ ਨੂੰ ਰੋਕਣ ਕਾਰਨ ਸਾਡੇ ਪਰਿਵਾਰਾਂ ਤੇ ਹਮਲਾ ਕੀਤਾ ਗਿਆ। ਇਲਜ਼ਾਮ ਇਹ ਵੀ ਹੈ ਕਿ ਹਮਲਾਵਰਾਂ ਨੇ ਤੀਜੀ ਮੰਜ਼ਲ ਤੇ ਚੜ੍ਹ ਕੇ ਇੱਕ ਮੁੰਡੇ ਤੇ ਉਸ ਦੀ ਮਾਂ ਤੇ ਵਾਰ ਕੀਤੇ ਹੈ। ਇੱਕ ਕੁੜੀ ਪੂਜਾ ਨੇ ਦੱਸਿਆ ਕਿ ਉਸ ਦਾ ਭਰਾ ਸਾਗਰ ਸਿਰਫ ਇਹ ਕਹਿ ਰਿਹਾ ਸੀ ਕਿ ਇੱਥੇ ਚਿੱਟਾ ਨਾ ਵੇਚੋ। ਇਸੇ ਗੱਲ ਤੇ ਉਸ ਦੀ ਬਾਂਹ ਤੇ ਟੋਕੇ ਦੇ ਨਾਲ ਵਾਰ ਕੀਤਾ ਗਿਆ। ਇਲਾਕਾ ਵਾਸੀਆਂ ਨੇ ਦੱਸਿਆ ਕਿ ਮੁੱਖ ਹਮਲਾਵਰ ਪਾਂਡੇ ਨਾਮਕ ਨੌਜਵਾਨ ਤੇ ਪਹਿਲਾਂ ਹੀ 4 ਤੋਂ 5 ਪਰਚੇ ਦਰਜ ਨੇ। ਪੁਲਿਸ ਨੇ ਉਸ ਦੇ ਘਰ ਤੇ ਨੋਟਿਸ ਵੀ ਲਗਾਇਆ ਸੀ ਕਿਉਂਕਿ ਉਸ ਦਾ ਘਰ ਕਿਰਾਇਆ ਜਾਵੇਗਾ, ਪਰ ਫਿਰ ਵੀ ਉਹ ਨਸ਼ਾ ਵੇਚਣ ਤੋਂ ਨਹੀਂ ਰੁਕ ਰਿਹਾ। ਉਧਰ ਹੀ ਮੌਕੇ ਤੇ ਪੁੱਜੇ ਕੌਂਸਲਰ ਮੋਤੀ ਨੇ ਵੀ ਕਿਹਾ ਕਿ ਜਿਹੜੇ ਵੀ ਚਿੱਟਾ ਵੇਚਣ ਵਾਲੇ ਨੇ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। Ludhiana Live ਦੇ ਲਈ ਯੁਵਮ ਬੇਰੀ ਦੀ ਰਿਪੋਰਟ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੌਂਟੀ ਸਚਦੇਵਾ ਜੀ, ਮੈਂ ਕਾਉਂਸਲਰ ਹਾਂ ਇੱਥੇ ਵਾਰਡ ਨੰਬਰ 51 ਦਾ ਜੀ।
ਮੋਂਟੀ ਜੀ, ਇੱਕ ਫਿਲਮੀ ਸਟਾਈਲ ਵਾਂਗੂ ਗੁੰਡਾਗਰਦੀ ਕੀਤੀ ਗਈ ਹੈ। ਹੱਥਾਂ ਵਿੱਚ ਬੋਤਲਾਂ, ਪੈਟਰੋਲ ਵਾਲੀ ਬੋਤਲਾਂ ਲੈ ਕੇ, ਹਥਿਆਰ ਲੈ ਕੇ, ਨੰਗੀਆਂ ਕਿਰਪਾਨਾਂ ਲੈ ਕੇ ਗੁੰਡਾਗਰਦੀ ਦਾ ਨੰਗਾ ਨਾਚ ਦਿਖਾਇਆ ਗਿਆ ਇੱਥੇ ਮੁਹੱਲੇ ਦੇ ਵਿੱਚ। ਤੇ ਮੁਹੱਲੇ ਵਾਸੀ ਕਹਿ ਰਹੇ ਕਿ ਬਹੁਤ ਹੀ ਜ਼ਿਆਦਾ ਜਿਹੜੀ ਕੀ ਹੈ ਨਿੰਦਰੀ ਗੱਲ ਹੈ।
ਦੇਖੋ ਜੀ, ਮੈਂ ਹੁਣੇ ਹੀ ਇੱਥੇ ਪਹੁੰਚਿਆ, ਮੇਰੇ ਤੋਂ ਪਹਿਲਾਂ ਐਸਐਚਓ ਸਾਹਿਬ ਇੱਥੇ ਆ ਚੁੱਕੇ ਨੇ। ਤਾਂ ਮੈਨੂੰ ਜਦੋਂ ਹੀ ਮੁਹੱਲਾ ਨਿਵਾਸੀਆਂ ਦਾ ਫੋਨ ਆਇਆ ਤਾਂ ਮੈਂ ਪਹਿਲ ਦੇ ਆਧਾਰ ਤੇ ਆ ਗਿਆ। ਸਾਡੇ ਐਮਐਲਏ ਸਾਹਿਬ ਦੀ ਵੀ ਨੌਲੇਜ 'ਚ, ਧਿਆਨ 'ਚ ਇਹ ਗੱਲ ਆ ਚੁੱਕੀ ਹੈ। ਬਾਕੀ ਜਿੰਨੇ ਵੀ ਕਾਨੂੰਨ ਹੱਥ 'ਚ ਲਿਆ, ਉਹਦੇ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਊਗੀ, ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਜੀ।
ਹਾਲਾਂਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਕਿ ਯੁੱਧ ਨਸ਼ਾ ਵਿਰੁੱਧ ਲੜਾਈ ਤਾਂ ਛੇੜੀ ਹੋਈ ਹੈ, ਪਰ ਜਿਹੜਾ ਕਿ ਨਸ਼ਾ ਤਸਕਰ ਦੇ ਖਿਲਾਫ ਆਵਾਜ਼ ਚੱਕਦਾ ਉਹਨੂੰ ਜੜ੍ਹ ਤੋਂ ਮਿਟਾਇਆ ਜਾਂਦਾ ਵਾ।
ਦੇਖੋ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਦੋਂ ਆਪਾਂ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਜਦੋਂ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਵਿਰੁੱਧ ਕੋਈ ਕਾਰਵਾਈ ਕਰਾਂਗੇ ਤਾਂ ਦੇਖੋ, ਜੇ ਉਹ ਇਹੋ ਜਿਹੀ ਗਲਤੀ ਕਰ ਰਹੇ ਨੇ ਤਾਂ ਉਹਦੇ ਲਈ ਸਖਤ ਤੋਂ ਸਖਤ ਕਾਰਵਾਈ ਹੈ ਜੀ। ਤੇ ਆਪਣੇ ਐਸਐਚਓ ਸਾਹਿਬ ਨੇ ਤੁਹਾਡੇ ਸਾਹਮਣੇ ਪਹਿਲਾਂ ਹੀ ਕਹਿ ਦਿੱਤਾ ਕਿ ਕੋਈ ਵੀ ਬਖਸ਼ਿਆ ਨਹੀਂ ਜਾਊਗਾ ਤੇ ਕੱਲ ਮੇਰੇ ਹਿਸਾਬ ਨਾਲ ਜਿਹੜਾ ਵੀ ਹੋਊਗਾ ਸੀਸੀਟੀਵੀ ਦੇ ਵਿੱਚ ਦੇਖ ਕੇ ਪਹਿਲ ਦੇ ਆਧਾਰ ਤੇ ਗ੍ਰਿਫਤਾਰੀ ਹੋਊਗੀ।
ਮੋਂਟੀ, ਤੁਹਾਡੇ ਨੌਲੇਜ 'ਚ ਸੀਗਾ ਕਿ ਇੱਥੇ ਨਸ਼ਾ ਵਿਕਦਾ ਵਾ?
ਨਹੀਂ, ਦੇਖੋ, ਮੇਰੀ ਨੌਲੇਜ 'ਚ ਨਹੀਂ ਸੀਗਾ ਜੀ ਇੱਥੇ ਨਸ਼ਾ ਵਿਕਦਾ। ਬਾਕੀ ਅਸੀਂ ਇਹ ਹਦਾਇਤ ਦਿੱਤੀ ਹੋਈ ਸੀ ਵੀ ਜੇ ਕੋਈ ਨਸ਼ਾ ਵੇਚਦਾ ਹੈ, ਤਾਂ ਤੁਸੀਂ ਉਹਦੇ ਤੇ ਆਪਣੇ ਪੁਲਿਸ ਪ੍ਰਸ਼ਾਸਨ ਨੂੰ, ਸਾਡੇ ਐਮਐਲਏ ਸਾਹਿਬ ਨੂੰ, ਮੈਨੂੰ ਜਾਂ ਜਿਹੜਾ ਸਾਡਾ ਟੋਲ ਫ੍ਰੀ ਨੰਬਰ ਆ ਉਹਦੇ ਤੇ ਤੁਸੀਂ ਕੰਪਲੇਂਟ ਦਰਜ ਕਰਾਓ।
ਮੋਂਟੀ ਜੀ, ਅੱਜ ਰਿਐਕਸ਼ਨ ਕੀ ਹੋਣਾ ਸੀ, ਐਕਸ਼ਨ ਹੋ ਗਿਆ ਪਰਿਵਾਰ ਤੇ, ਤੇ ਕਿਸ ਤਰ੍ਹਾਂ ਦਾ ਇਨਸਾਫ ਮਿਲੂਗਾ ਪਰਿਵਾਰ ਨੂੰ?
ਦੇਖੋ, ਇਨਸਾਫ ਜੋ ਵੀ ਉਹ ਚਾਹਣਗੇ, ਜੇ ਉਹਨਾਂ ਨਾਲ ਗਲਤ ਹੋਇਆ ਵਾ ਉਹਦੇ ਪਹਿਲ ਦੇ ਆਧਾਰ ਤੇ ਦੇਖੋ ਜੀ ਅਸੀਂ ਗ੍ਰਿਫਤਾਰੀ ਉਹਦੀ ਹੋਏਗੀ, ਕੋਈ ਵੀ ਉਹਦੇ ਤੇ ਲਿਹਾਜ਼ ਨਹੀਂ ਕੀਤਾ ਜਾਏਗਾ ਜੀ।
ਠੀਕ ਹੈ ਜੀ। ਅੱਜ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। ਦੱਸਿਆ ਜਾ ਰਿਹਾ ਕੋਈ ਚਿੱਟੇ ਨਾ ਵੇਚਣ ਲੈ ਕੇ ਲੜਾਈ ਝਗੜਾ ਹੋਇਆ, ਕਾਫੀ ਖੂਬ ਫਿਲਮੀ ਸਟਾਈਲ ਵਾਂਗੂ ਬੋਤਲਾਂ ਸੁੱਟੀ ਗਈਆਂ ਪੈਟਰੋਲ ਦੀ।
ਵੇਖੋ ਜੀ, ਜਿਹੜੀ ਚਿੱਟੇ ਚਿੱਟੇ ਵਾਲੀ ਗੱਲ ਹੈ, ਇਹਦੇ ਜਿੰਨੇ ਮੂੰਹ ਉਨੀਆਂ ਗੱਲਾਂ ਨੇ।
ਜੀ।
ਨਸ਼ਾ ਪੱਤਾ ਲੋਕ ਕਰਦੇ ਨੇ, ਦਾਰੂ ਪੀਂਦੇ ਨੇ, ਦਾਰੂ ਪੀ ਕੇ ਐਤਵਾਰ ਆ, ਐਤਵਾਰ ਕਰਕੇ ਲੋਕ ਜਿਹੜੇ ਕਰਦੇ ਨੇ, ਇਹ ਦੂਜੇ ਆਊਟਸਾਈਡਰ ਤੋਂ ਇੱਥੇ ਆਣ ਕੇ ਲੰਘੇ ਨੇ। ਇਹਨਾਂ ਦਾ ਆਪਸ ਵਿੱਚ ਕਿਤੇ ਮੋਢਿਆਂ ਨਾਲ ਮੋਢਾ ਵੱਜਿਆ, ਉਸ ਤੋਂ ਇਹਨਾਂ ਦਾ ਕੰਮ ਵਧਿਆ, ਜਿਹੜੀ ਲੜਾਈ ਝਗੜਾ ਹੋਇਆ। ਕਾਫੀ ਮੈਂ ਦੇਖਿਆ ਹੋਇਆ ਵੀ ਇੱਟ ਵੱਟਾ ਖਿਲਰਿਆ ਹੋਇਆ, ਪਰ ਸਾਡੇ ਲੋਕ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਨਾਲ ਖੜੇ, ਅਸੀਂ ਬਿਲਕੁਲ ਠੋਕ ਕੇ ਕਾਰਵਾਈ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।
ਜੀ, ਕਿੰਨੀ ਕੁ ਜਲਦੀ ਸਰ ਪਰਿਵਾਰ ਨੂੰ ਇਨਸਾਫ਼ ਮਿਲਿਆ ਕਿਹਾ ਜਾ ਰਿਹਾ?
ਦੇਖੋ ਜੀ, ਮੇਰੇ ਵੱਲੋਂ ਦਿਨ ਹੁਣੇ ਬਿਆਨ ਲਿਖਾਉਂਦੇ, ਮੈਂ ਹੁਣੇ ਹੀ ਕਾਰਵਾਈ ਕਰ ਦੇਣੀ ਆ।
ਸਰ, ਅਸੀਂ ਕੀ ਹੱਥਾਂ ਦੇ ਵਿੱਚ ਹਥਿਆਰ ਸੀਗੇ ਉਹਨਾਂ ਦੇ, ਕੁਝ ਪਤਾ ਲੱਗਿਆ?
ਉਹ ਦੱਸਿਆ ਜਾ ਰਿਹਾ ਵੀ ਕੋਈ ਨੰਗੇ ਕਿਰਪਾਨਾਂ ਵਗੈਰਾ ਸੀਗਾ, ਬਾਕੀ ਉਹ ਸੀਸੀਟੀਵੀ ਵਗੈਰਾ ਸਾਰੇ ਵੇਖ ਲਾਂਗੇ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਵੀ ਆਇਆ, ਬਾਕੀ ਸਾਰੇ ਕਾਰਵਾਈ ਕਰਾਂਗੇ ਠੋਕ ਕੇ, ਕੋਈ ਬੰਦਾ ਢਿੱਲਾ ਨਹੀਂ ਛੱਡਿਆ ਜਾਊਗਾ।
ਸਰ, ਕੁਝ ਪਤਾ ਲੱਗਿਆ ਕਿ ਕਿੰਨੇ ਕੁ ਮੁੰਡੇ ਸੀਗੇ ਬਾਈਕ ਸਵਾਰ ਦੇ ਵਿੱਚ, ਕਿੰਨੇ ਕੁ ਬਾਈਕ ਸੀਗੇ?
ਇਹ ਵੇਖੋ ਜੀ, ਵੇਖਿਆ ਕਿਸੇ ਨੇ ਕਿ ਸੀਸੀਟੀਵੀ ਤੇ ਵੇਖਿਆ ਜਾਊਗਾ, ਕੋਈ ਕਿੰਨੇ ਚਾਰ ਸੀ, ਪੰਜ ਸੀ, ਮੋਟਰਸਾਈਕਲ ਕਿੰਨੇ ਸੀਗੇ।
ਜੀ, ਤੇ ਸਰ ਪਰਿਵਾਰ ਨੂੰ ਇਨਸਾਫ਼ ਮਿਲੇਗਾ? ਕਿਉਂਕਿ ਤਲਵਾਰ ਵੱਜੀ ਕਹਿੰਦੇ ਪਰਿਵਾਰ ਦੇ।
ਬਿਲਕੁਲ ਇਨਸਾਫ ਮਿਲੇਗਾ ਜੀ। ਮੈਂ ਮੌਕੇ ਤੇ ਪਹੁੰਚ ਗਿਆ ਇਸੇ ਕਰਕੇ ਹੀ, ਪੁਲਿਸ ਪਾਲਸ ਪਹੁੰਚ ਗਈ ਆ, ਪੀਸੀਆਰ ਪਹੁੰਚ ਗਿਆ ਇਸ ਮੌਕੇ ਤੇ, ਮੈਂ ਇਸੇ ਕਰਕੇ ਮੌਕੇ ਤੇ ਖੁਦ ਆਇਆ ਹੋਇਆ। ਬਿਲਕੁਲ ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ, ਕਿਉਂ ਠੋਕ ਕੇ ਕਾਰਵਾਈ ਕਰਾਂਗੇ, ਬੰਦੇ ਫੜ ਕੇ ਅੰਦਰ ਦਵਾਂਗੇ।
ਠੀਕ ਹੈ ਜੀ।